ਦੋਸਤੋ, ਅੱਜ ਤੁਹਾਨੂੰ ਇੱਕ ਐਸੀ ਦਵਾਈ ਬਾਰੇ ਜਾਣਕਾਰੀ ਦੇਣ ਜਾ ਰਿਹਾ ਹਾਂ ਜਿਹੜੀ ਮੁਰਦੇ ਅੰਦਰ ਵੀ ਜਾਨ ਪੈਦਾ ਕਰ ਸਕਦੀ ਹੈ। ਜੀ ਆਇਆਂ ਨੂੰ ਦੋਸਤੋ, ਮੈਂ Dr.Inderjeet kamal, Yamunanagar Haryana ਤੋਂ। ਅੱਜ ਜਿਹੜੀ ਹੋਮਿਓਪੈਥੀ ਦਵਾਈ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਹਾਂ, ਅਗਰ ਮੈਂ ਕਹਾਂ ਕਿ ਇਸ ਦਵਾਈ ਦੇ ਵਿੱਚ ਇੱਕ ਮੁਰਦੇ ਵਿੱਚ ਜਾਨ ਪਾਉਣ ਦੀ ਤਾਕਤ ਵੀ ਹੁੰਦੀ ਹੈ, ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਮੈਨੂੰ ਪਤਾ ਹੈ ਕਈ ਦੋਸਤ ਮੇਰੀ ਇਹ ਗੱਲ ਸੁਣ ਕੇ ਹੈਰਾਨ ਹੋਏ ਹੋਣਗੇ ਤੇ ਇਹ ਵੀ ਸੋਚਦੇ ਹੋਣਗੇ ਕਿ ਇਹ ਬਿਲਕੁਲ ਝੂਠ ਹੈ। ਇਸ ਦਵਾਈ ਦੇ ਬਾਰੇ ਹੋਰ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਕਲੀਨਿਕ ਦਾ ਹੀ ਇੱਕ ਕਿੱਸਾ ਸੁਣਾਉਂਦਾ ਹਾਂ। ਕਈ ਸਾਲ ਹੋ ਗਏ ਨੇ, ਸ਼ਾਮ ਦਾ ਟਾਈਮ ਸੀ, ਮੇਰੇ ਕਲੀਨਿਕ ਦੇ ਬਾਹਰ ਇੱਕ ਟੈਕਸੀ ਆ ਕੇ ਰੁਕੀ। ਟੈਕਸੀ ਵਿੱਚੋਂ ਇੱਕ ਅਧਖੜ ਉਮਰ ਦਾ ਵਿਅਕਤੀ ਨਿਕਲਿਆ, ਜਿਹਨੇ ਆਪਣੀਆਂ ਬਾਹਾਂ ਦੇ ਉੱਤੇ ਇੱਕ ਔਰਤ ਨੂੰ ਚੁੱਕਿਆ ਤੇ ਮੇਰੇ ਕਲੀਨਿਕ ਦੇ ਅੰਦਰ ਲੈ ਆਇਆ। ਮੈਂ ਵੇਖਿਆ ਕਿ ਉਸ ਔਰਤ ਦਾ ਪੇਟ ਬਹੁਤ ਜ਼ਿਆਦਾ ਫੁੱਲਿਆ ਹੋਇਆ ਸੀ, ਜਿਵੇਂ ਉਹ ਨੌਂ ਮਹੀਨੇ ਦੀ ਗਰਭਵਤੀ ਹੋਵੇ ਤੇ ਅੱਜ ਭਲਕੇ ਉਹਦੀ ਡਿਲੀਵਰੀ ਹੋਣ ਵਾਲੀ ਹੋਵੇ। ਜਦੋਂ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਇਹਨੂੰ ਮੇਰੇ ਕੋਲ ਕਿਉਂ ਲੈ ਕੇ ਆਏ ਹੋ, ਤਾਂ ਉਸ ਵਿਅਕਤੀ ਨੇ ਦੱਸਿਆ ਕਿ ਇਹ ਉਹਦੀ ਬੇਟੀ ਹੈ। ਇਹ ਦੱਸਦੇ ਦੱਸਦੇ ਉਹਨੂੰ ਉਸ ਲੜਕੀ ਨੂੰ ਬੈਂਚ ਦੇ ਉੱਤੇ ਲੰਮੇ ਪਾ ਦਿੱਤਾ। ਉਹਨੇ ਦੱਸਿਆ ਕਿ ਪੀਜੀਆਈ ਚੰਡੀਗੜ੍ਹ ਤੋਂ ਹਰ ਮਹੀਨੇ ਇਹਨੂੰ ਖੂਨ ਚੜ੍ਹਦਾ ਸੀ, ਪਰ ਇਸ ਵਾਰ ਪੀਜੀਆਈ ਵਾਲਿਆਂ ਨੇ ਜਵਾਬ ਦੇ ਦਿੱਤਾ ਕਿ ਇਹਨੂੰ ਘਰ ਲੈ ਜਾਓ। ਰਸਤੇ 'ਚ ਆਉਂਦਿਆਂ ਜਿਹੜਾ ਟੈਕਸੀ ਦਾ ਡਰਾਈਵਰ ਸੀ, ਉਹਨੇ ਮੇਰੇ ਕਲੀਨਿਕ ਬਾਰੇ ਦੱਸਿਆ ਕਿ ਇੱਕ ਵਾਰ ਉੱਥੇ ਦਿਖਾ ਲਓ, ਸ਼ਾਇਦ ਕੁਝ ਬਣ ਜਾਵੇ। ਉਹ ਲੜਕੀ ਬਿਲਕੁਲ ਬੇਹੋਸ਼ ਸੀ, ਕੋਮਾ ਵਿੱਚ ਸੀ ਤੇ ਕੁਝ ਵੀ ਉਹਦੇ ਪਰੋਂ ਪੁੱਛਿਆ ਨਹੀਂ ਸੀ ਜਾ ਸਕਦਾ। ਇਸ ਕਰਕੇ ਮੈਂ ਆਪਣੇ ਹਿਸਾਬ ਨਾਲ ਉਹਦੇ ਜਿਹੜੇ ਸਿੰਪਟਮ ਸਨ, ਉਹ ਇੱਕ ਕਾਗਜ਼ ਦੇ ਉੱਤੇ ਨੋਟ ਕੀਤੇ ਤੇ ਉਹਨਾਂ ਨੂੰ ਆਪਣੇ ਸੌਫਟਵੇਅਰ ਦੇ ਵਿੱਚ ਦਰਜ ਕੀਤਾ। ਲੜਕੀ ਦੇ ਬਾਪ ਨੇ ਇਹ ਵੀ ਦੱਸਿਆ ਸੀ ਕਿ ਜਦੋਂ ਉਹਦੇ ਮੂੰਹ ਵਿੱਚ ਕੁਝ ਵੀ ਪਾਣੀ ਵਗੈਰਾ ਪਾਉਂਦੇ ਨੇ ਤੇ ਉਹ ਵੀ ਬਾਹਰ ਆ ਜਾਂਦਾ ਹੈ। ਉਹਦਾ ਪੇਟ ਬਹੁਤ ਜ਼ਿਆਦਾ ਸਖਤ ਸੀ। ਜਦੋਂ ਮੈਂ ਕੁਝ ਸਿੰਪਟਮ ਆਪਣੇ ਹਿਸਾਬ ਨਾਲ ਇਕੱਠੇ ਕਰਕੇ ਸੌਫਟਵੇਅਰ ਦੇ ਵਿੱਚ ਫਿੱਟ ਕੀਤੇ, ਤਾਂ ਮੇਰੇ ਸਾਹਮਣੇ ਇੱਕ ਦਵਾਈ ਆਈ ਤੇ ਮੈਂ ਖੁਦ ਹੈਰਾਨ ਹੋ ਗਿਆ। ਮੈਂ ਉਸ ਵਿਅਕਤੀ ਨੂੰ, ਉਸ ਲੜਕੀ ਦੇ ਬਾਪ ਨੂੰ ਕਿਹਾ ਕਿ ਮੇਰੇ ਕੋਲ ਜਿਹੜੀ ਦਵਾਈ ਸਾਹਮਣੇ ਆਈ ਹੈ, ਅਗਰ ਕਿਸੇ ਆਖਰੀ ਦਮ ਵੇਲੇ ਕਿਸੇ ਵਿਅਕਤੀ ਦੇ ਮੂੰਹ ਵਿੱਚ ਇਹਦੀਆਂ ਦੋ ਬੂੰਦਾਂ ਪਾਈਆਂ ਜਾਣ, ਜਾਂ ਉਹ ਵਿਅਕਤੀ ਉੱਠ ਕੇ ਬਹਿ ਜਾਏਗਾ ਤੇ ਜਾਂ ਫਿਰ ਹਮੇਸ਼ਾ ਵਾਸਤੇ ਹੀ ਉਹਦੀ ਸੌਖੀ ਜਾਨ ਨਿਕਲ ਜਾਏਗੀ। ਲੜਕੀ ਦੇ ਬਾਪ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਕੁਝ ਤਾਂ ਕਰੋ, ਅਸੀਂ ਤਾਂ ਇਹਨੂੰ ਮਰੀ ਹੋਈ ਨਹੀਂ ਲੈ ਕੇ ਆਏ ਹਾਂ। ਮੈਂ ਜਿਹੜੀ ਦਵਾਈ ਮੇਰੇ ਸਾਹਮਣੇ ਆਈ ਸੀ, ਉਹ ਸੀ ਆਰਸੈਨਿਕ ਐਲਬਮ। ਮੈਂ ਆਰਸੈਨਿਕ ਐਲਬਮ ਤੀਹ ਪਾਵਰ ਦੀਆਂ ਦੋ ਕੁ ਬੂੰਦਾਂ ਉਸ ਲੜਕੀ ਦੇ ਬੁੱਲ੍ਹਾਂ 'ਤੇ ਪਾ ਦਿੱਤੀਆਂ ਤੇ ਨਾਲ ਕੁਛ ਦਵਾਈ ਬੰਨ੍ਹ ਕੇ ਦਿੱਤੀ ਤੇ ਉਹਨਾਂ ਨੂੰ ਕਿਹਾ ਕਿ ਘਰ ਜਾਓ।
ਦੋ ਘੰਟੇ ਬਾਅਦ ਉਸ ਵਿਅਕਤੀ ਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਲੜਕੀ ਦਸਤ ਕਰ ਰਹੀ ਹੈ। ਮੈਂ ਉਹਨੂੰ ਪੁੱਛਿਆ, ਕਾਲੇ ਰੰਗ ਦੇ ਦਸਤ ਨੇ? ਕਹਿੰਦਾ ਬਿਲਕੁਲ। ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਦਸਤ ਬੰਦ ਕਰਨ ਵਾਸਤੇ ਕੋਈ ਦਵਾਈ ਨਾ ਦਿਓ, ਇਹ ਠੀਕ ਹੋ ਜਾਏਗੀ। ਫਿਰ ਰਾਤ ਨੂੰ ਦਸ ਵਜੇ ਦੁਬਾਰਾ ਫੋਨ ਆਇਆ ਉਸੇ ਵਿਅਕਤੀ ਦਾ, ਕਹਿੰਦਾ ਜੋ ਬਹੁਤ ਜ਼ਿਆਦਾ ਦਸਤ ਕਰ ਰਹੀ ਹੈ, ਬਾਰ-ਬਾਰ ਬਿਸਤਰਾ ਖਰਾਬ ਕਰ ਰਹੀ ਹੈ ਤੇ ਉਹਦੀ ਮਾਂ ਦੀ ਵੀ ਤਬੀਅਤ ਠੀਕ ਨਹੀਂ ਹੈ, ਇਸ ਕਰਕੇ ਉਹਨੂੰ ਸਫਾਈ ਵੀ ਨਹੀਂ ਅਸੀਂ ਕਰ ਸਕਦੇ ਚੰਗੀ ਤਰ੍ਹਾਂ। ਮੈਂ ਕਿਹਾ ਹੁਣ ਇਹਦੇ ਵਿੱਚ ਮੈਂ ਤਾਂ ਕੁਝ ਨਹੀਂ ਕਰ ਸਕਦਾ, ਤੁਸੀਂ ਕੁਝ ਨਾ ਕੁਝ ਇਹਦੀ ਸੰਭਾਲ ਕਰੋ, ਪਰ ਦਵਾਈ ਕੋਈ ਨਾ ਦਿਓ। ਬਾਰਾਂ ਵਜੇ ਫਿਰ ਮੈਨੂੰ ਇੱਕ ਵਾਰੀ ਫੋਨ ਆਇਆ ਤੇ ਉਹ ਲੜਕੀ ਦਾ ਪਿਓ ਜਿਹੜਾ ਉਹ ਗੁੱਸੇ ਵਿੱਚ ਲੱਗ ਰਿਹਾ ਸੀ, ਕਹਿੰਦਾ ਮੈਂ ਤਾਂ ਚੱਲਿਆ ਅਧੀਆ ਲੈਣ, ਅਧੀਆ ਪੀ ਕੇ ਮੈਂ ਤਾਂ ਲੱਗਾ ਸੌਣ। ਚਲੋ ਉਹਦੀ ਗੱਲ ਖਤਮ ਹੋਈ। ਸਵੇਰੇ ਉੱਠਦਿਆਂ ਮੈਂ ਉਸ ਲੜਕੀ ਦਾ ਹਾਲ ਚਾਲ ਜਾਣਨਾ ਚਾਹਿਆ ਤੇ ਮੈਂ ਉਸਦੇ ਬਾਪ ਨੂੰ ਫੋਨ ਕੀਤਾ। ਕਹਿੰਦਾ ਹਾਂ, ਕੁਛ ਠੀਕ ਆ। ਮੈਂ ਕਿਹਾ ਕੁਛ ਠੀਕ ਆ? ਖੈਰ, ਮੈਂ ਉਹਨਾਂ ਦਾ ਐਡਰੈਸ ਪੁੱਛਿਆ ਤੇ ਮੈਂ ਸਿੱਧਾ ਉਹਨਾਂ ਦੇ ਘਰ ਚਲਾ ਗਿਆ। ਘਰ ਜਾ ਕੇ ਮੈਂ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਲੜਕੀ ਸਾਹਮਣੇ ਮੰਜੇ ਦੇ ਉੱਤੇ ਲੰਮੇ ਪਈ ਸੀ। ਮੈਂ ਕਿਹਾ ਪੂਜਾ, ਕੀ ਹਾਲ ਹੈ? ਕਹਿੰਦੀ ਅੰਕਲ ਜੀ, ਤੁਸੀਂ ਕੌਣ? ਮੈਂ ਕਿਹਾ ਜਿੱਥੋਂ ਰਾਤੀ ਦਵਾਈ ਲੈ ਕੇ ਆਏ ਸੀ। ਕਹਿੰਦੀ ਮੈਨੂੰ ਤਾਂ ਪਤਾ ਨਹੀਂ ਕੋਈ। ਉਸ ਲੜਕੀ ਦਾ ਪੇਟ ਬਿਲਕੁਲ ਨਾਲ ਲੱਗਿਆ ਹੋਇਆ ਸੀ ਤੇ ਉਹ ਵੈਸੇ ਵੀ ਬਿਲਕੁਲ ਠੀਕ ਮਹਿਸੂਸ ਹੋ ਰਹੀ ਸੀ ਤੇ ਗੱਲਬਾਤ ਵੀ ਕਰ ਰਹੀ ਸੀ। ਬੇਹੋਸ਼ੀ ਵਾਲੀ ਗੱਲ ਹੁਣ ਬਿਲਕੁਲ ਖਤਮ ਹੋ ਚੁੱਕੀ ਸੀ। ਹੁਣ ਇਸ ਦਵਾਈ ਦੀਆਂ ਬਾਕੀ ਅਲਾਮਤਾਂ ਦਾ ਜ਼ਿਕਰ ਤੁਹਾਡੇ ਨਾਲ ਕਰਦੇ ਹਾਂ ਤਾਂ ਕਿ ਤੁਹਾਨੂੰ ਇਹਦੇ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਮਿਲ ਸਕੇ। ਆਰਸੈਨਿਕ ਐਲਬਮ ਦਾ ਮਰੀਜ਼ ਜਿਹੜਾ ਕਿ ਉਹਨੂੰ ਇਸ ਤਰ੍ਹਾਂ ਡਰ ਲੱਗਦਾ ਹੈ ਕਿ ਹੁਣੇ ਮਰ ਜਾਏਗਾ, ਫੀਅਰ ਆਫ ਡੈਥ, ਉਹਨੂੰ ਲੱਗਦਾ ਹੈ ਕਿ ਬਸ ਉਹਦੀ ਮੌਤ ਆਈ ਹੈ, ਹੁਣੇ ਉਹ ਮਰ ਜਾਏਗਾ, ਤੇ ਉਹਨੂੰ ਪਿਆਸ ਇਸ ਹਿਸਾਬ ਨਾਲ ਲੱਗਦੀ ਹੈ ਕਿ ਉਹ ਥੋੜ੍ਹੀ ਥੋੜ੍ਹੀ ਦੇਰ ਬਾਅਦ ਘੁੱਟ-ਘੁੱਟ ਕਰਕੇ ਪਾਣੀ ਪੀਂਦਾ ਹੈ, ਜਾਂ ਉਹਨੂੰ ਪਿਆਸ ਬਿਲਕੁਲ ਲੱਗਦੀ ਹੀ ਨਹੀਂ, ਤੇ ਜਾਂ ਉਹਨੂੰ ਇੰਨੀ ਜ਼ਿਆਦਾ ਪਿਆਸ ਲੱਗਦੀ ਹੈ ਕਿ ਉਹਦੀ ਪਿਆਸ ਬੁਝਦੀ ਨਹੀਂ, ਜਿੰਨਾ ਮਰਜ਼ੀ ਪਾਣੀ ਪੀਵੀ ਜਾਵੇ। ਇਹ ਤਿੰਨ ਤਰ੍ਹਾਂ ਦੀ ਪਿਆਸ ਹੁੰਦੀ ਹੈ ਤੇ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਇੱਕ ਪਿਆਸ ਜਿਹੜੀ ਹੈ ਉਹ ਆਰਸੈਨਿਕ ਐਲਬਮ ਦੇ ਮਰੀਜ਼ ਦੀ ਹੋ ਸਕਦੀ ਹੈ। ਆਰਸੈਨਿਕ ਐਲਬਮ ਦਾ ਮਰੀਜ਼ ਆਪਣਾ ਸਾਰਾ ਸਮਾਨ ਬੜੇ ਢੰਗ ਨਾਲ ਰੱਖਣਾ ਚਾਹੁੰਦਾ ਹੈ। ਜਿੱਥੇ ਜਿਹੜਾ ਸਮਾਨ ਚਾਹੀਦਾ ਹੈ ਉਹ ਉੱਥੇ ਹੀ ਹੋਣਾ ਚਾਹੀਦਾ ਹੈ। ਅਗਰ ਥੋੜ੍ਹਾ ਵੀ ਸਮਾਨ ਆਸੇ-ਪਾਸੇ ਹੋਵੇ ਤਾਂ ਉਹਨੂੰ ਬੇਚੈਨੀ ਹੋ ਜਾਂਦੀ ਹੈ। ਆਰਸੈਨਿਕ ਐਲਬਮ ਦਾ ਮਰੀਜ਼ ਕਿਸੇ ਦਾ ਕੀਤਾ ਹੋਇਆ ਕੰਮ ਉਹਨੂੰ ਪਸੰਦ ਹੀ ਨਹੀਂ ਆਉਂਦਾ। ਅਗਰ ਮੰਨ ਲਓ ਕਿ ਕਿਸੇ ਨੇ ਝਾੜੂ ਮਾਰਿਆ ਹੈ, ਤਾਂ ਉਹ ਫਿਰ ਆਪ ਫੜ ਕੇ ਝਾੜੂ ਮਾਰਨ ਲੱਗ ਪਏਗਾ ਕਿ ਇਹ ਤਾਂ ਠੀਕ ਨਹੀਂ ਮਾਰਿਆ ਝਾੜੂ, ਸਫਾਈ ਨਹੀਂ ਚੰਗੀ ਤਰ੍ਹਾਂ ਹੋਈ। ਬਹੁਤ ਜ਼ਿਆਦਾ ਸਫਾਈ ਪਸੰਦ ਹੁੰਦਾ ਹੈ ਤੇ ਉਹ ਛੇਤੀ ਕੀਤਿਆਂ ਕਿਸੇ ਦੀ ਗੱਲ ਵੀ ਨਹੀਂ ਮੰਨਦਾ। ਕਈ ਵਾਰ ਕੋਈ ਮਰੀਜ਼ ਨੱਬੇ ਪਰਸੈਂਟ ਠੀਕ ਹੋਣ ਤੋਂ ਬਾਅਦ ਵੀ ਆਪਣੇ ਆਪ ਨੂੰ ਬਿਮਾਰ ਹੀ ਸਮਝਦਾ ਹੈ, ਮੰਨਦਾ ਹੀ ਨਹੀਂ ਕਿ ਉਹ ਠੀਕ ਹੋਇਆ। ਇਹ ਵੀ ਆਰਸੈਨਿਕ ਐਲਬਮ ਦਾ ਹੀ ਸਿੰਪਟਮ ਹੈ।
ਅਗਰ ਕਿਸੇ ਵਿਅਕਤੀ ਨੂੰ ਕਾਲੇ ਰੰਗ ਦੇ ਦਸਤ ਆਉਂਦੇ ਨੇ ਤਾਂ ਉਹ ਵੀ ਆਰਸੈਨਿਕ ਐਲਬਮ ਨਾਲ ਠੀਕ ਹੋ ਸਕਦਾ ਹੈ। ਅਗਰ ਕਿਸੇ ਦੀ ਚਮੜੀ ਦੇ ਉੱਤੇ ਕੋਈ ਜ਼ਖਮ ਨੇ, ਕੋਈ ਅਰਪਸ਼ਨ ਆ, ਕੋਈ ਐਗਜ਼ੀਮਾ ਹੈ ਜਿਹਦਾ ਰੰਗ ਕਾਲਾ ਹੈ ਤੇ ਉਹਦੇ ਵਿੱਚੋਂ ਪਾਣੀ ਨਿਕਲਦਾ ਹੈ, ਤੇ ਉਹ ਵੀ ਆਰਸੈਨਿਕ ਐਲਬਮ ਨਾਲ ਠੀਕ ਹੋ ਸਕਦਾ ਹੈ। ਆਰਸੈਨਿਕ ਐਲਬਮ ਦੇ ਮਰੀਜ਼ ਦਾ ਜਿਹੜਾ ਰੋਗ ਹੈ, ਉਹ ਅੱਧੀ ਰਾਤ ਤੋਂ ਬਾਅਦ ਵੱਧਦਾ ਹੈ। ਅੱਧੀ ਰਾਤ ਤੱਕ ਉਹ ਠੀਕ ਰਹੇਗਾ, ਪਰ ਅੱਧੀ ਰਾਤ ਤੋਂ ਬਾਅਦ ਉਹਦਾ ਰੋਗ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ ਹੈ। ਉਹ ਭਾਵੇਂ ਸਿਰ ਦਰਦ ਹੋਵੇ, ਪੇਟ ਦਰਦ ਹੋਵੇ, ਕੋਈ ਵੀ ਇਹੋ ਜਿਹਾ ਰੋਗ ਜਿਹੜਾ ਮਰਜ਼ੀ ਹੋਵੇ, ਜੇ ਅਗਰ ਅੱਧੀ ਰਾਤ ਤੋਂ ਬਾਅਦ ਵੱਧਦਾ ਹੈ ਤਾਂ ਉਹ ਵਿਅਕਤੀ ਜਿਹੜਾ ਹੈ ਆਰਸੈਨਿਕ ਐਲਬਮ ਨਾਲ ਠੀਕ ਹੋਏਗਾ। ਆਰਸੈਨਿਕ ਐਲਬਮ ਦੇ ਮਰੀਜ਼ ਦੇ ਪਸੀਨੇ ਵਿੱਚੋਂ, ਲੈਟਰਿਨ ਵਿੱਚੋਂ, ਪਿਸ਼ਾਬ ਵਿੱਚੋਂ, ਮੂੰਹ ਵਿੱਚੋਂ, ਜਾਣੀ ਕਿ ਹਰ ਇੱਕ ਡਿਸਚਾਰਜ ਦੇ ਵਿੱਚੋਂ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ। ਹੋਮਿਓਪੈਥੀ ਦੇ ਮਸ਼ਹੂਰ ਡਾਕਟਰ ਕੈਂਟ ਜੀ ਨੇ ਇੱਕ ਜਗ੍ਹਾ ਲਿਖਿਆ ਹੈ ਕਿ ਅਗਰ ਕੋਈ ਮਰੀਜ਼ ਤੁਹਾਡੇ ਕਲੀਨਿਕ ਦੇ ਅੰਦਰ ਆਉਂਦਾ ਹੈ ਤੇ ਉਹਦੇ ਆਉਂਦਿਆਂ ਹੀ ਤੁਹਾਡੇ ਆਸ-ਪਾਸ ਬਦਬੂ ਫੈਲ ਜਾਂਦੀ ਹੈ, ਉਹਦੇ ਪਸੀਨੇ ਵਗੈਰਾ ਦੇ ਵਿੱਚ ਬਦਬੂ ਹੈ, ਉਹਦੇ ਮੂੰਹ 'ਚੋਂ ਬਦਬੂ ਹੈ, ਤਾਂ ਤੁਸੀਂ ਉਹਨੂੰ ਬਿਨਾਂ ਪੁੱਛਿਆਂ ਆਰਸੈਨਿਕ ਐਲਬਮ ਦਵਾਈ ਦੇ ਦਿਓ ਤੇ ਉਹ ਬਿਲਕੁਲ ਠੀਕ ਹੋ ਜਾਏਗਾ। ਆਰਸੈਨਿਕ ਐਲਬਮ ਦੇ ਮਰੀਜ਼ ਨੂੰ ਬਹੁਤ ਜ਼ਿਆਦਾ ਘਬਰਾਹਟ ਹੁੰਦੀ ਹੈ। ਉਹ ਹਰ ਵੇਲੇ ਘਬਰਾਇਆ ਰਹਿੰਦਾ ਹੈ ਕਿ ਉਹਨੂੰ ਕੁਛ ਨਾ ਕੁਛ ਹੋ ਜਾਏਗਾ ਜਾਂ ਉਹਨੂੰ ਕੋਈ ਬਹੁਤ ਵੱਡੀ ਬਿਮਾਰੀ ਹੈ ਜਿਹੜੀ ਲਾ ਇਲਾਜ ਹੈ, ਉਹ ਠੀਕ ਨਹੀਂ ਹੋਏਗੀ। ਉਹਨੂੰ ਕੱਪੜੇ ਪਾਉਣ ਦਾ ਬਹੁਤ ਸ਼ੌਕ ਹੁੰਦਾ ਹੈ, ਵਧੀਆ ਵਧੀਆ ਕੱਪੜੇ, ਸਾਫ਼ ਸੁਥਰੇ। ਉਹ ਘਟੀਆ ਜਾਂ ਗੰਦਾ ਕੱਪੜਾ ਪਹਿਨ ਨਹੀਂ ਸਕਦਾ। ਅਗਰ ਕੱਪੜਾ ਥੋੜ੍ਹਾ ਜਿਹਾ ਵੀ ਖਰਾਬ ਹੋਏਗਾ, ਥੋੜ੍ਹੀ ਪ੍ਰੈਸ ਠੀਕ ਨਹੀਂ ਹੋਏਗੀ, ਤਾਂ ਉਸੇ ਵੇਲੇ ਬਦਲ ਦੇਗਾ। ਅਗਰ ਕਿਸੇ ਵਿਅਕਤੀ ਨੂੰ ਜ਼ੁਕਾਮ ਲੱਗਾ ਹੈ ਤੇ ਪੱਖੇ ਦੀ ਹਵਾ ਨਾਲ ਹੋਰ ਵੱਧ ਜਾਂਦਾ ਹੈ, ਤੇ ਸਮਝੋ ਉਹ ਆਰਸੈਨਿਕ ਐਲਬਮ ਨਾਲ ਹੀ ਠੀਕ ਹੋਏਗਾ। ਆਰਸੈਨਿਕ ਐਲਬਮ ਦੇ ਮਰੀਜ਼ ਨੂੰ ਲੰਮੇ ਪੈ ਕੇ ਨੀਂਦ ਨਹੀਂ ਆਉਂਦੀ। ਮੇਰੇ ਕੋਲ ਹੁਣ ਤੱਕ ਤਿੰਨ ਚਾਰ ਮਰੀਜ਼ ਐਸੇ ਆਏ ਨੇ ਜਿਹੜੇ ਲੰਮੇ ਪੈ ਕੇ ਸੌਂ ਹੀ ਨਹੀਂ ਸਕਦੇ, ਉਹ ਬੈਠ ਕੇ ਸੌਂਦੇ ਸਨ ਤੇ ਆਰਸੈਨਿਕ ਐਲਬਮ ਦੇਣ ਨਾਲ ਉਹਨਾਂ ਦਾ ਉਹ ਸਿੰਪਟਮ ਜਿਹੜਾ ਉਹ ਬਦਲ ਗਿਆ, ਖਤਮ ਹੋ ਗਿਆ ਤੇ ਲੰਮੇ ਪੈ ਕੇ ਉਹਨਾਂ ਨੂੰ ਨੀਂਦ ਆਉਣ ਲੱਗ ਪਈ। ਉਨੀਂਦਰਾ ਵੀ ਆਰਸੈਨਿਕ ਐਲਬਮ ਦਾ ਇੱਕ ਬਹੁਤ ਵੱਡਾ ਸਿੰਪਟਮ ਹੈ। ਜਦੋਂ ਆਰਸੈਨਿਕ ਐਲਬਮ ਦੇ ਮਰੀਜ਼ ਨੂੰ ਨੀਂਦ ਨਹੀਂ ਆਉਂਦੀ, ਆ ਉੱਠ ਕੇ ਜਾਂ ਤਾਂ ਬੈਠ ਜਾਂਦਾ ਹੈ, ਜਾਂ ਉਹ ਕੋਈ ਕੰਮ ਕਰਨ ਲੱਗ ਪੈਂਦਾ ਹੈ, ਜਾਂ ਇੱਧਰ ਉੱਧਰ ਘੁੰਮਣ ਲੱਗ ਪੈਂਦਾ ਹੈ ਤੇ ਇਹ ਖਾਸ ਤੌਰ ਤੇ ਅੱਧੀ ਰਾਤ ਤੋਂ ਬਾਅਦ ਹੁੰਦਾ ਹੈ। ਅਗਰ ਕਿਸੇ ਵਿਅਕਤੀ ਦੇ ਇਹੋ ਜਿਹੇ ਸਿੰਪਟਮਸ ਹਨ ਤਾਂ ਉਹਨੂੰ ਆਰਸੈਨਿਕ ਐਲਬਮ ਤੀਹ, ਯਾਨੀ ਕਿ ਤੀਹ ਪਾਵਰ ਦੇ ਕੇ ਹੀ ਠੀਕ ਕੀਤਾ ਜਾ ਸਕਦਾ ਹੈ। ਅਗਰ ਕਿਸੇ ਨੂੰ ਬਵਾਸੀਰ ਹੈ, ਉਹਨੂੰ ਮਲ ਤਿਆਗ ਕਰਦੇ ਹੋਏ ਦਰਦ ਹੁੰਦਾ ਹੈ ਤੇ ਬਾਅਦ ਵਿੱਚ ਵੀ ਉੱਠਣ ਬੈਠਣ ਵੇਲੇ ਦਰਦ ਹੁੰਦਾ ਹੈ, ਤਾਂ ਇਹ ਵੀ ਆਰਸੈਨਿਕ ਐਲਬਮ ਨਾਲ ਠੀਕ ਹੋ ਸਕਦਾ ਹੈ। ਆਰਸੈਨਿਕ ਐਲਬਮ ਦਾ ਜਿਹੜਾ ਮਰੀਜ਼ ਹੁੰਦਾ ਹੈ, ਉਹ ਗਰਮ ਪੀਣਾ ਅਤੇ ਗਰਮ ਖਾਣਾ ਪਸੰਦ ਕਰਦਾ ਹੈ, ਕਿਉਂਕਿ ਗਰਮ ਖਾਣ ਅਤੇ ਪੀਣ ਨਾਲ ਹੀ ਉਹਨੂੰ ਆਰਾਮ ਮਿਲਦਾ ਹੈ, ਉਹਨੂੰ ਸੰਤੁਸ਼ਟੀ ਮਿਲਦੀ ਹੈ। ਅਗਰ ਗ- ਗਰਮ ਪਾਣੀ ਪੀਂਦਾ ਹੈ, ਗਰਮ ਖਾਣਾ ਖਾਂਦਾ ਹੈ, ਤਾਂ ਉਹਨੂੰ ਚੰਗਾ ਲੱਗਦਾ ਹੈ, ਸੰਤੁਸ਼ਟੀ ਮਿਲਦੀ ਹੈ, ਉਹਨੂੰ ਠੀਕ ਲੱਗਦਾ ਹੈ। ਇਸ ਕਰਕੇ ਉਹ ਗਰਮ ਖਾਣਾ ਪੀਣਾ ਜ਼ਿਆਦਾ ਪਸੰਦ ਕਰਦਾ ਹੈ।
ਆਰਸੈਨਿਕ ਐਲਬਮ ਦੇ ਮਰੀਜ਼ ਦੇ ਜਿਉਂ-ਜਿਉਂ ਲੱਛਣ ਉੱਭਰਦੇ ਜਾਂਦੇ ਨੇ, ਉਹਦੀ ਘਬਰਾਹਟ, ਉਹਦੀ ਬੇਚੈਨੀ ਹੋਰ ਵੱਧਦੀ ਜਾਂਦੀ ਹੈ ਤੇ ਖਾਸ ਕਰਕੇ ਅੱਧੀ ਰਾਤ ਤੋਂ ਬਾਅਦ ਜਾਂ ਦੁਪਹਿਰ ਤੋਂ ਬਾਅਦ ਵੀ ਤਿੰਨ ਢਾਈ ਤਿੰਨ ਵਜੇ ਤੋਂ ਬਾਅਦ ਉਹਦੇ ਸਿੰਪਟਮ ਜਿਹੜੇ ਉੱਭਰਨੇ ਸ਼ੁਰੂ ਹੋ ਜਾਂਦੇ ਆ। ਉਹਦੀ ਘਬਰਾਹਟ ਵੱਧ ਜਾਂਦੀ ਆ, ਉਹਦੀ ਛਟਪਟਾਹਟ, ਉਹਦੀ ਬੇਚੈਨੀ ਵੱਧ ਜਾਂਦੀ ਹੈ ਤੇ ਉਹ ਇੱਕ ਜਗ੍ਹਾ ਟਿਕ ਕੇ ਨਹੀਂ ਬਹਿ ਸਕਦਾ। ਅਗਰ ਕਿਸੇ ਦੇ ਪੇਟ ਵਿੱਚ ਜਲਨ ਹੁੰਦੀ ਹੈ, ਐਸਿਡਿਟੀ ਬਣੀ ਹੈ, ਨਾਲ ਘਬਰਾਹਟ ਵੀ ਹੁੰਦੀ ਹੈ, ਤਾਂ ਉਹਨੂੰ ਆਰਸੈਨਿਕ ਐਲਬਮ ਦੀ ਤੀਹ ਦੀਆਂ, ਯਾਨੀ ਕਿ ਤੀਹ ਪਾਵਰ ਦੀਆਂ ਦੋ ਤਿੰਨ ਬੂੰਦਾਂ ਦਿਓ ਤਾਂ ਉਹਨੂੰ ਬਹੁਤ ਜਲਦੀ ਆਰਾਮ ਆਏਗਾ। ਇੱਕ ਖਾਸ ਹੁਣ ਗੱਲ ਤੁਹਾਨੂੰ ਹੋਰ ਦੱਸਦੇ ਹਾਂ ਜਿਹੜੇ ਬਹੁਤ ਲੋਕਾਂ ਨੂੰ ਪਸੰਦ ਆਏਗੀ। ਅਗਰ ਰਾਤ ਨੂੰ ਜ਼ਿਆਦਾ ਸ਼ਰਾਬ ਪੀਣ ਕਰਕੇ ਸਵੇਰੇ ਉਲਟੀ ਆਉਣ ਨੂੰ ਕਰਦੀ ਹੈ ਜਾਂ ਉਲਟੀ ਆ ਹੀ ਜਾਂਦੀ ਹੈ, ਹੈਂਗਓਵਰ ਹੁੰਦਾ ਹੈ, ਘਬਰਾਹਟ ਹੁੰਦੀ ਹੈ, ਉਬਾਕ ਆਉਂਦੇ ਨੇ, ਤਾਂ ਉਸ ਵਿਅਕਤੀ ਨੂੰ ਆਰਸੈਨਿਕ ਐਲਬਮ ਤੀਹ ਦੀਆਂ ਦੋ ਤਿੰਨ ਬੂੰਦਾਂ ਦੋ ਦੋ ਮਿੰਟ, ਪੰਦਰਾਂ ਪੰਦਰਾਂ ਮਿੰਟ ਬਾਅਦ ਦੇ ਦਿਓ ਤੇ ਉਹ ਬਿਲਕੁਲ ਠੀਕ ਹੋ ਜਾਏਗਾ। ਉਹਦੇ ਉਬਾਕ ਆਉਣੇ ਬੰਦ ਹੋ ਜਾਣਗੇ, ਉਲਟੀ ਆਉਣੀ ਬੰਦ ਹੋ ਜਾਣਗੇ, ਘਬਰਾਹਟ ਬੰਦ ਹੋ ਜਾਏਗੀ, ਉਹਦਾ ਹੈਂਗਓਵਰ ਬਿਲਕੁਲ ਠੀਕ ਹੋ ਜਾਏਗਾ। ਦੋਸਤੋ, ਅਗਰ ਇਹ ਵੀਡੀਓ ਪਸੰਦ ਆਵੇ ਤਾਂ ਹੋਰ ਲੋਕਾਂ ਨਾਲ ਵੀ ਸ਼ੇਅਰ ਕਰਿਓ, ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਨਾ ਤੇ ਦੱਸਣਾ ਕਿ ਹੋਰ ਤੁਸੀਂ ਕਿਹੜੇ ਵਿਸ਼ਿਆਂ ਤੇ ਜਾਂ ਕਿਹੜੀ ਬਿਮਾਰੀ ਬਾਰੇ, ਕਿਹੜੀ ਦਵਾਈ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ। ਮੈਂ ਉਸੇ ਹਿਸਾਬ ਨਾਲ ਹੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਧੰਨਵਾਦ।